ਹੈ ਕੋਈ ਗੱਲ ਕਰਨ ਵਾਲੀ ਇਹਦੀ?
ਮੈਂ ਕੀ ਕਰਾਂ, ਕਿਹਨੂੰ ਕਿਹਨੂੰ ਸਾਂਭ ਕੇ ਰੱਖਾਂ?
ਉਹ ਚਲ ਗਈ ਆ ਹੁਣ।
ਤੇ ਮੈਨੂੰ ਪਤਾ ਵਾ ਮੈਂ ਕਿਹੜੀ ਅੰਨੀ ਆ। ਆਹੋ, ਮੈਂ ਕਿਹਨੂੰ ਕਿਹਨੂੰ ਮਨਾ ਗਿਆ ਵਾ। ਉਹ ਆਦਮੀ ਬੜਾ ਕੁਝ ਕਰਦੇ ਹੁੰਦੇ ਆ, ਜਨਾਨੀਆਂ ਦਾ ਫਰਜ਼ ਹੁੰਦਾ ਘਰ ਸਾਂਭ ਕੇ ਰੱਖਣਾ।
ਉਹ ਪਹਿਲੀਆਂ ਹੀ ਜਨਾਨੀਆਂ ਜਿਹਨਾਂ ਸਹਿਣਸ਼ੀਲਤਾ ਆ ਗਈ, ਹੁਣ ਨਹੀਂ ਕੋਈ ਕਿਸੇ 'ਚ ਸਹਿਣਸ਼ੀਲਤਾ ਆ ਗਈ। ਆ ਹੁਣ ਮਾਈ ਬੁੱਢੇ ਰੱਖੇ ਹੱਥ ਜੋੜਨ ਨੂੰ ਮੁੜ ਕੇ।
ਨਹੀਂ, ਘੁੱਟ ਸ਼ਰਾਬ ਹੀ ਪੀਤੀ ਆ ਉਹਨੇ, ਕਿਹੜੀ ਸਮੈਕ ਪੀ ਲਈ ਆ?
ਲਾ ਕਰ ਲੋ ਗੱਲ।
ਆ ਮੈਂ ਤੇਰਾ ਫੋਨ ਲੈ ਗਈ ਸੀ ਗਲਤੀ ਨਾਲ।
ਮੇਰੀ ਤੇ ਕਿਸਮਤ ਹੀ ਮਾਰੀ ਆ, ਬਲਾ ਫੇਰ ਵਾਪਸ ਆ ਗਈ ਜੇ।
ਗਲਤੀ ਨਾਲ ਫੋਨ ਆ ਗਈ ਤੇ ਤੂੰ ਤੂੰ ਆ ਵੀ ਗਈ ਆ?
ਮੈਂ ਫੋਨ
ਬਲਾਵਾਂ ਵੀ ਕਦੀ ਜਾਂਦੀਆਂ।
ਤੇ ਉਹਨੇ ਹੁਣ ਕਿੱਥੇ ਜਾਣਾ? ਚੰਗਾ ਹੋ ਗਿਆ, ਆ ਗਈ ਆ।
ਮੈਂ ਨਾ ਆਪਦਾ ਫੋਨ ਭੁੱਲ ਕੇ ਗਈ ਸੀ, ਕਿਤੇ ਇਹ ਨਾ ਸੋਚੀ ਵੀ ਮੈਂ ਤੇਰੇ ਘਰ ਦੁਬਾਰਾ ਆਈ ਆ। ਤੇ ਨਾਲੇ ਆਹ ਕਿਸੇ ਮੁੰਡੇ ਦੀ ਫੋਟੋ ਮੂਹਰੇ ਹੀ ਪਈ ਸੀ। ਕੌਣ ਹੈ ਇਹ ਮੁੰਡਾ?
ਤੂੰ ਜਾਣਦੀ ਇਹਨੂੰ?
ਨਾ ਨਾ, ਮੈਂ ਤਾਂ ਵੈਸੇ ਹੀ ਪੁੱਛ ਰਹੀ ਹਾਂ ਵੀ ਕੌਣ ਆ, ਫੋਟੋ ਉੱਪਰ ਆਈ ਪਈ ਸੀਗੀ।
ਨਹੀਂ, ਉਹ ਨਹੀਂ ਗੱਲ, ਪਰ ਜਿਹੜੇ ਤੇ ਜਿੱਦਾਂ ਤੇਰੀ ਜ਼ੁਬਾਨ ਲੜਖੜਾਉਂਦੀ ਹੈ ਨਾ, ਮੈਨੂੰ ਲੱਗਦਾ ਤੂੰ ਜਾਣਦੀ ਇਹਨੂੰ।
ਇਹ ਪਾਪੀ ਆ ਕੋਈ ਬੜਾ ਵੱਡਾ।
ਨਹੀਂ ਮੰਮੀ, ਮੈਨੂੰ ਭੁਲੇਖਾ ਲੱਗਦਾ ਸੀ।
ਇਹ ਵੀ ਚੋਰ ਜਿਹਾ ਹੀ ਆ, ਤੁਹਾਡੇ ਟੱਬਰ ਚੋਂ ਨਾ ਹੋਵੇ ਕਿਤੇ।
ਓਏ ਆ ਹੁਣ ਆ ਕੋਈ ਆਇਆ ਹੋਣਾ ਕਚਹਿਰੀ ਕਚੂਰੀ ਕੁੜੀ ਕੋਲ।
ਬਾਹਲਾ ਨਾ ਬੋਲ, ਸਮਝ ਆ ਗਈ? ਮੇਰੇ ਟੱਬਰ ਨੇ ਇਹ ਜਿਹੇ ਰਿਵਾਜ ਹੈਗੇ, ਤੁਹਾਡੇ ਹੀ ਹੋਣਗੇ ਇਹ।
ਮੈਨੂੰ ਤੁਹਾਡੇ ਚੋਂ ਲੱਗਦਾ।
ਕੌਣ ਵਾ ਇਹ?
ਇਹਨੂੰ ਪਤਾ ਵੀ ਇਹਨੇ ਪਸੰਦ ਆ।
ਕੌਣ ਵਾ?
ਓਏ ਉਹੋ ਹੀ ਬੰਦਾ ਫੜਿਆ ਵਾ ਇਹਨੇ ਅੱਜ ਕੇ, ਇਹਨੇ ਜਨਾਨੀ ਆਪਣੀ ਸਾਰਤੀ ਜੀਂਦੀ ਤਾਂ ਹੀ ਇਹਨਾਂ ਡੱਫ ਕੇ ਆਇਆ ਵਾ ਖੁਸ਼ੀ 'ਚ। ਕੁੱਟਿਆ ਕਟਿਆ ਚੰਗਾ ਉਹਨੂੰ ਇਹਨੇ ਹੁਣ ਬੜਾ ਨਾ ਦੁਖੀ ਕੀਤਾ ਸੀ।
ਬਹੁਤ ਦੁਖੀ ਕੀਤਾ ਇਹਨੇ ਸਾਨੂੰ।
ਚਲੋ, ਮੈਂ ਤਾਂ ਚੱਲੀ ਆਂ ਉਹਦੇ ਪੇਕੇ।
ਉਹ ਜਾਓ, ਸਾਡਾ ਇਹਨੇ ਫੇਰ ਵਾਪਸ ਆ ਜਾਣਾ ਜੇ।
ਉਹ ਮੈਂ ਸ਼ੁਕਰ ਕੀਤਾ ਆ ਗਈ ਤੇ ਤੁਸੀਂ ਫੇਰ ਨਹੀਂ ਮਾਂ ਪੁੱਤ ਟਿਕੇ।
ਨਹੀਂ, ਜਿੱਦਾਂ ਸਰਕਾਰੀ ਪ੍ਰਾਪਰਟੀ ਨਹੀਂ ਹੁੰਦੀ, ਆਪਣੀ ਮਰਜ਼ੀ ਨਾਲ ਆਓ ਤੇ ਆਪਣੀ ਮਰਜ਼ੀ ਨਾਲ ਜਾਓ। ਆਹ ਤੇ ਵੱਖਰਾ ਮ- ਮੁਸਾਫਰਖਾਨਾ ਬਣਾ ਲਿਆ ਇਹਨਾਂ ਨੇ ਤੇ।
ਇਹ ਤੇ ਆਉਂ ਜਿੱਦਾਂ ਹਲਵਾਈ ਛੱਡੀ ਹੁੰਦੀ ਤੇ ਕੰਧ 'ਚ ਵੱਜ ਕੇ ਵਾਪਸ ਆ ਜਾਂਦੀ ਹੈ।
ਉਹ ਬਲਜੀਤ, ਕਸੂਰ ਤੇਰੇ ਸਪੂਤ ਦਾ ਵਾ ਸਾਰਾ ਹੀ, ਉਹਦਾ ਨਹੀਂ ਆ ਕਸੂਰ ਕੋਈ ਵੀ।
ਚਲ ਅਰਬੀ, ਮੈਂ ਮੰਨਦੀ ਆ ਕਸੂਰ ਇਹਦਾ ਵਾ। ਉਹ ਜਨਾਨੀਆਂ ਤੇ ਆਪਣਾ ਘਰ ਸਾਂਭ ਲੈਂਦੀਆਂ ਵਾ, ਆਦਮੀ ਆਪਣੇ ਨੂੰ ਸੁਧਾਰ ਲੈਂਦੀਆਂ ਵਾ। ਜੇ ਆਦਮੀ ਮਾੜਾ ਹੋਵੇ ਨਾ ਤੇ ਜਨਾਨੀ ਦਾ ਇੰਨਾ ਡਰ ਹੁੰਦਾ ਵਾ, ਆਦਮੀ ਆਪਣੇ ਆਪ ਤੋਂ ਤਾਂ ਦੋ ਗੱਲਾਂ ਕਹਿੰਦੀਆਂ ਵੀ ਸਰਦਾਰ ਜੀ ਏਦਾਂ ਨਾ ਕਰਿਆ ਕਰੋ, ਉਹ ਤੇ ਭੌਂਕਣ ਹੀ ਲੱਗ ਪਈ।
ਤੇ ਜਦੋਂ ਇਹਦੇ ਗਾੜੀ ਅਸੀਂ ਹੱਥ ਜੋੜ ਕੇ ਪੁੱਤ ਨਾ ਪੀ ਨਾ ਪੀ, ਸਾਡਾ ਕਿਆ ਖੱਟਾ ਵਾਗੇ, ਉਹਦੇ ਮੂੰਹ ਤੋਂ ਫੁੱਲ ਗਿਰਦੇ ਕਹਿੰਦੀ ਜੇ।
ਮੇਰੀ ਸੁਣੋ ਗੱਲ, ਜਨਾਨੀਆਂ ਕਿਤੇ ਵੇਖਿਆ ਇੰਨੀਆਂ ਬੋਲਦੇ ਆ ਜਿੰਨਾ ਇਹ ਬੋਲਦੀ ਆ ਨਾ ਇਹ ਸੱਸ ਨੂੰ।
ਮੰਮੀ ਨਾਲ ਹੀ ਬੋਲਦੀ, ਮੰਮੀ ਨੇ ਤੇ ਨਹੀਂ ਪੀਤੀ।
ਉਹ ਭਰਾ ਚੁੱਪ ਕਰ ਜਾ, ਚੁੱਪ ਕਰ ਜਾ, ਸ਼ਰਮ 'ਚ ਨੱਕ ਡੋਬ ਕੇ ਮਰ ਜਾਓ।
ਤੁਹਾਡੇ ਨਾਲ ਚੰਗਾ ਬੋਲਦੀ ਆ, ਸਾਨੂੰ ਤੇ ਮਾਂ ਪੁੱਤਾਂ ਨੂੰ ਕੱਖ ਸਮਝਦੀ ਨਹੀਂ।
ਕੰਜਰਾ ਘਰ ਉੱਜੜ ਗਿਆ ਤੇਰਾ, ਦਫ ਕੇ ਪਿਆ ਕਿੱਦਾਂ, ਸ਼ਰਮ ਨਹੀਂ ਆਉਂਦੀ ਤੈਨੂੰ?
ਨਹੀਂ, ਜੇ ਉਹ ਆਈ ਗਈ ਵੀ ਤੇ ਰਮਾਨ ਨਾਲ ਬੈਗ ਉੱਥੇ ਰੱਖ। ਮੈਂ ਕਿਹਨੂੰ ਕਿਹਨੂੰ ਮਨਾਇਆ ਕਰਾਂ? ਇੱਕ ਆ ਬੈਠਾ ਮਨਾਉਣ ਵਾਲਾ, ਇੱਕ ਉਹ ਵਾ, ਉਹ ਹੀ ਸਿਆਣੀ ਬਣ ਜੇ।
ਕਸੂਰ ਮੈਂ ਨਾ ਜਿੰਨਾ ਉਹਦਾ ਨਾ ਉਹ ਤੋਂ ਵੱਧ ਤੇਰਾ ਵਾ। ਜੇ ਤੂੰ ਹੀ ਕੁੜੀ ਨੂੰ ਆਉਂਦੀ ਨੂੰ ਪਾਣੀ ਤਾਂ ਨਹੀਂ ਪੁੱਛ, ਤੇਰੀ ਸਿਹਤ ਲਿੱਸੀ ਹੋ ਚੱਲੀ ਆ।
ਉਹ ਤੇ ਆਉਂਦੇ ਲੰਡਾ ਵੀ ਮੈਂ ਪਾਣੀ ਕਿਹੜੇ ਵੇਲੇ ਪੁੱਛਣਾ ਸੀ?
ਲੰਡਾ ਵੀ ਆ।
ਉਹ ਇਹਨੂੰ ਪੁੱਛਦੀ ਆ, ਇਹਨੂੰ ਪੁੱਛਦਾ, ਇੱਕ ਦੂਜੇ ਨੂੰ ਪੁੱਛਦੇ ਰਹਿੰਦੇ। ਮੈਂ ਹੁਣ ਇਹਨਾਂ ਦੇ ਪੈਰ ਨਾ ਧੋਵਾਂ?
ਕੁੜੀ ਨੂੰ ਪਾਣੀ ਪੁੱਛ ਲੈਂਦੀ।
ਜਾਂ ਮੈਨੂੰ ਹੀ ਘੁੱਟ ਪਾਣੀ ਪਿਆ ਦੇ, ਹੁਣ ਮੇਰਾ ਗਲਾ ਹੀ ਬਹਿ ਗਿਆ।
ਜਦੋਂ ਮੇਰੀ ਸੁਣੋ ਗੱਲ, ਜਦੋਂ ਸਵੇਰ ਨਿਕਲ ਜਾਂਦੀ।
ਉਹ ਕਦੀ ਲੂਲੀ ਲੰਗੀ ਆ ਵੀ ਆ ਪਾਣੀ ਨਹੀਂ ਪੀ ਸਕਦੀ, ਮੰਮੀ ਉਹਨੂੰ ਪਾਣੀ ਪਿਆ ਲੈ।
ਹੁਣ ਮੈਨੂੰ ਇੱਥੇ ਸਿਆਣੀ ਗੱਲ ਦੱਸੋ, ਅੱਠ ਵਜੇ ਜਦੋਂ ਨਿਕਲ ਜਾਂਦੀ, ਸਾਰਾ ਘਰ ਦਾ ਕੰਮ ਮੈਂ ਆਪ ਕਰਦੀ ਆ, ਕੁਛ ਨਹੀਂ ਨਾ ਕਰਕੇ ਜਾਂਦੀ, ਤੇ ਆਪ ਫੜ ਕੇ ਪਾਣੀ ਵੀ ਨਹੀਂ ਪੀ ਸਕਦੀ।
ਪਸੰਦ ਕਿਹਨੇ ਕੀਤੀ ਸੀ ਕੁੜੀ? ਜਦੋਂ ਤੇਰੇ ਗਾੜੀ ਮੈਂ ਹੱਥ ਜੋੜਦਾ, ਹੱਥ ਬੰਨੇ ਸੀ ਤੇਰੇ ਗਾੜੀ ਕਿ ਜਿੱਦਾਂ ਦੇ ਅਸੀਂ ਆਪ ਦੇਸੀ ਆ ਉਦਾਂ ਦੀ ਕੁੜੀ ਲੱਭ ਲਈਏ, ਦਸ ਬਾਰਾਂ ਜਮਾਤਾਂ ਪੜ੍ਹੀ, ਘਰ ਦਾ ਕੰਮ ਧੰਦਾ ਕਰੂਗੀ। ਨਹੀਂ ਜੀ, ਮੈਂ ਤਾਂ ਨੌਕਰੀ ਵਾਲੀ ਲੈਣੀ ਆ, ਤੇ ਨੌਕਰੀਆਂ ਫਿਰ ਇਦਾਂ ਹੀ ਕਰਦੀਆਂ ਹੀ ਉਹ, ਉਹਨਾਂ ਆਪਣੀਆਂ ਮਰਜ਼ੀਆਂ ਕਰਨੀਆਂ ਵਾ।
ਤੇ ਘਰ ਬਾਰ ਮਾੜਾ ਬਣਾ ਕੇ ਦਿੱਤਾ, ਉਹ ਨੌਕਰੀ ਨਾਲੋਂ ਵੱਧ ਬਾਰ ਬਣਾ ਕੇ ਦਿੱਤਾ, ਵੇਖ ਲਓ ਕਿੰਨਾ ਪੈਸਾ ਲੱਗਾ।
ਉਹ ਜਾ ਗੱਲਾਂ ਨਾ ਕਰ, ਪਾਣੀ ਲਿਆ ਘੁੱਟ ਮੇਰੇ ਵਾਸਤੇ।
ਕੋਈ ਨਹੀਂ, ਹੁਣ ਤਰੀਕਾ ਦਾ ਮੁਲਾਕਾਤ ਕਰਿਆ ਕਰੋ ਨੂੰਹਾਂ ਨੂੰਹ ਨਾਲ।
ਆਜੋ।
ਨਹੀਂ ਤੇ ਤਾਈ ਤੇਰੀ ਇੱਥੇ ਲੰਮੀ ਪਈ ਸੀ, ਪਤਾ ਨੀ ਕਿੱਥੇ ਚਲ ਗਈ ਹੈ।
ਮੰਮੀ ਵੇਖ ਲਓ, ਪੰਮਾ ਭਾਬੀ ਨੂੰ ਰੋਟੀ ਖਵਾਉਣ ਡਈ ਤੇ ਉਹਨੇ ਅੱਖ ਨੀ ਚਮਕਣ ਦਿੱਤੀ, ਤੁਹਾਡੇ ਲਾਗੋਂ ਚੱਲ ਗਈ ਕਿਸੇ ਪਾਸੇ।
ਪਤਾ ਨਹੀਂ ਲੱਗਣ ਦਿੱਤਾ ਉਹਨੇ ਕਿਹੜੇ ਵੇਲੇ ਚਲ ਗਈ ਹੈ।
ਜੋਤੀ ਨੇ ਇੱਥੇ ਇੱਥੇ ਲੰਮੇ ਹੁਣੇ ਪਾ ਕੇ ਗਈ ਜੋਤੀ ਨੂੰ।
ਹਾਂ, ਪਤਾ ਨਹੀਂ ਲੱਗਣ ਦਿੱਤਾ ਉਹਨੇ।
ਤੁਸੀਂ ਵੇਖਿਆ ਵੀ ਨੀ ਜਾ ਕੇ?
ਨਾ, ਮੈਂ ਵੇਖਿਆ ਨਹੀਂ ਜਾਂਦੀ ਨੂੰ, ਨਹੀਂ ਨਾ ਵੇਖਿਆ, ਤਦ ਮੈਂ ਪੁੱਛਿਆ ਨਾ ਵੀ ਤੁਹਾਂ ਨਾ ਕਿਤੇ ਵੇਖੀ ਹੋਵੇ।
ਕਿਤੇ ਬਾਹਰ ਬੂਰ ਤੇ ਨੀ ਚੱਲ ਗਈ?
ਪਤਾ ਨਹੀਂ ਲੱਗਾ ਕਿੱਧਰ ਨੂੰ ਚਲ ਗਈ ਉਹ।
ਫੇਰ ਨਾ ਕਿਸੇ ਬੰਨੇ ਚਲ ਗਈ ਭਾਈ, ਲੱਭਣੀ ਵੀ ਨਹੀਂ ਤੁਹਾਨੂੰ।
ਓਏ, ਮੈਨੂੰ ਤੇ ਆਪ ਫਿਕਰ ਲੱਗਾ ਈ ਉਹ।
ਵੇਖ ਲਾ ਪੰਮਾ ਭਾਬੀ, ਤੁਸੀਂ ਕਹਿੰਦੇ ਤੇ ਹੈਗੇ ਨਾ, ਵੇਖ ਲਾ ਹੁਣ ਕੀ ਹਾਲ ਈ ਤਾਈ ਦਾ। ਚਲੋ ਜਾਓ ਫਿਰ ਵੇਖ ਕੇ ਆਓਗੇ ਕਿ ਮੈਂ ਜਾਂ ਅਸੀਂ ਜਾਈਏ?
ਚੱਲ ਮੈਂ ਫਿਰ ਵੇਖ ਕੇ ਆਉਣੀ ਹਾਂ, ਮੈਂ ਤਾਂ ਅੱਗੇ ਧੁੱਪੋਂ ਆਈਆਂ ਜੇ।
ਚੱਜ ਨਾਲ ਵੇਖ ਕੇ ਆਇਓ ਹੁਣ ਇਹਨੂੰ।
ਨਹੀਂ, ਤੈਨੂੰ ਚੁੱਪ ਨਹੀਂ ਕਰਦੀ ਤੂੰ? ਰੋਈ ਜਾਨੀ ਆ। ਜੇ ਜ਼ਿਆਦਾ ਰੋਈ ਨਾ ਤੇਰਾ ਮੈਂ ਗਲ ਵੱਢ ਦੇਣਾ ਈ ਓ। ਕਿੱਦਾਂ ਡੇਲੇ ਕੱਢਣ ਡਈ ਮੇਰੀ ਵੱਲ ਹੈ। ਹਾਏ ਨੀ ਕਿੰਨੀ ਸੋਹਣੀ ਆ, ਬਹੁਤ ਰੋਣ ਆਉਂਦਾ ਸੀ ਤੈਨੂੰ। ਜੇ ਜ਼ਿਆਦਾ ਰੋਈ ਨਾ ਮੁੱਕੀ ਮਾਰ ਕੇ ਨਾਸਾਂ ਫੇਂਦ ਤੇਰੀਆਂ, ਮੈਂ ਤੈਨੂੰ ਪੁੱਠੀ ਟੰਗ ਦੇਣਾ, ਤੈਨੂੰ ਮੈਂ ਪੁੱਠੀ ਟੰਗਣਾ ਤੈਨੂੰ ਮੈਂ। ਬੂਹਾ ਖੋਲੋ ਨੀ। ਹਾਏ ਨੀ ਬੂਹਾ ਨੀ ਖੋਲਦੀਆਂ। ਹਾਏ ਕਿੰਨਾਂ ਦੇ ਘਰ ਆ ਗਈ ਮੈਂ। ਹਾਏ ਸਾਡੇ ਘਰ ਤੇ ਲੈਂਟਰ ਵਾਲੇ ਹੀ, ਇਹ ਬਾਲਿਆਂ ਵਾਲਾ ਘਰ ਆ ਗਿਆ। ਨੀ ਤੈਨੂੰ ਕੀ ਗੱਲ ਆ? ਤੈਨੂੰ ਮੈਂ ਇੱਥੇ ਫਾਂਸੀ ਦੇ ਦੇਣੀ ਤੈਨੂੰ ਮੈਂ ਇੱਥੇ।
ਹਾਏ ਹਾਏ, ਕੋਈ ਟੂਣਾ ਕਰ ਗਿਆ। ਹਾਏ ਹਾਏ, ਇਹ ਟੂਣਾ ਕਰ ਗਿਆ ਕੋਈ ਹੈ ਜਾਪਦਾ।
ਥੱਪਾ ਥੱਪਾ।
ਆਹ ਆਹ, ਇਹ ਤੇ ਆਪਣੇ ਘਰ ਆ ਤੇ ਤੂੰ ਹੈ।
ਅੱਛਾ ਹਾਂ ਹੋ ਕੁੜੇ, ਗਾੜੀ ਤੂੰ ਹੀ ਨਿਕਲ ਆਈ ਆ।
ਆਹੋ, ਆਪਣੇ ਘਰ ਆ।
ਮੈਂ ਆਖਾਂ ਨੀ ਪਤਾ ਨਹੀਂ ਮੈਂ ਖਰੇ ਕਿਹਦੇ ਘਰ ਵੜ ਚੱਲੀ।
ਆ ਕਿੱਥੋਂ ਲੈ ਆਏ ਜੇ?
ਇਹ ਗੁੱਡੀ ਹੋਈ ਆ, ਵੇਖ ਲੈ।
ਹਾਂ, ਦੱਸ,
ਹਾਏ ਨੀ ਤੂੰ ਪੈਸਾ ਵੀ ਦੇ ਦੇ ਕੋਈ, ਉੱਤੇ ਵਾਰ ਨਾ ਕਰ ਦੇ।
ਤੇ ਕਿੱਥੋਂ ਲੈ ਕੇ ਆਈ ਆ?
ਹਾਏ ਨੀ ਤੂੰ ਆਪਣੇ ਨਿਆਣੇ ਕਿੱਥੋਂ ਲਿਆਂਦੇ ਸੀ?
ਦੱਸ।
ਹੂੰ ਦੱਸ ਦੱਸ ਕੁੜੀ ਮੇਰੀ।
ਹਾਏ, ਕਿਦਾਂ ਦੀ ਕੁੜੀ ਹੋ ਗਈ ਆ।
ਹਾਏ ਕਿਹੜਾ ਕਮਰਾ ਸਾਡਾ ਹੈ?
ਆ ਦੱਸਾਂ ਤੈਨੂੰ ਕਮਰਾ।
ਹਾਏ ਦੱਸਣਾ ਹਾਲੇ।
ਹਾਂ।
ਇਹ ਲੈ ਆਂਦੀ ਮੰਮੀ ਨੇ। ਆਹ ਵੇਖੀਏ ਭਲਾ।
ਆਹ ਰੌਲਾ ਤਾਂ ਪੈਣ ਡਿਆ ਵਾ।
ਆਹੋ ਆਜੋ।
ਉਹ ਉਧਰੋਂ ਕੁੜੀ ਤੇਰੀ ਲਿਆ ਕੇ ਆ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਲੱਭ ਲੱਭ ਕਮਲੀ ਹੋ ਗਈ ਉਹ।
ਆਹ
ਆ ਕੌਣ
ਆਹ
ਤੇ ਮੰਮੀ
ਆਈ?
ਕਿੱਥੇ ਚੁੱਕ ਕੇ ਲਿਆਈ ਹੈ?
ਉਹਨਾਂ ਦੀ ਉਹ ਨਿੱਕੀ ਜਿਹੀ ਕੁੜੀ ਜਿਹੜੀ ਉਹਨਾਂ ਦੀ ਕੁੜੀ ਆ ਵਾ ਤੇ।
ਪਤਾ ਨਹੀਂ। ਆਹੋ। ਆ ਉਹਨਾਂ ਦੇ ਗੇਟ ਤੋਂ ਨਿਕਲੀ ਉਹ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਜੀ। ਤੂੰ ਕੌਣ?
ਮੈਨੂੰ ਪਛਾਣਿਆ ਨਹੀਂ ਮਾਸੀ?
ਆ ਕੌਣ ਆ ਨੀ?
ਮੈਂ ਜੋਤੀ ਦੀ ਭਰਜਾਈ ਆ।
ਇਹ ਭਰਜਾਈ ਆ ਮੇਰੀ, ਪੇਕਿਆਂ ਤੋਂ ਆਈ ਆ।
ਤੂੰ ਇਹਦੀ ਭਾਬੀ ਆ ਕਿ ਤੂੰ ਇਹਦੀ ਭਾਬੀ ਆ?
ਮੈਂ ਇਹਦੀ ਭਾਬੀ ਆ।
ਅੱਛਾ, ਤੂੰ ਮੇਰੀ ਭਾਬੀ ਆ?
ਮੈਂ ਨਨਾਣ ਆ ਇਹਨਾਂ ਦੀ। ਆਹੋ, ਮੈਂ ਤੇਰੀ ਭੈਣ ਆ। ਫੜਾ ਕੇ ਬਗਾਨੀ ਆ ਵੀ ਨਿੱਕੀ ਜਿਹੀ ਖਰਾਬ ਕਰੂੰਗੀ।
ਹਾਏ ਹਾਏ, ਤੂੰ ਹੀ ਮੇਰੀ ਭਾਬੀ
ਆਹ ਮੈਂ ਵੀ ਤੁਹਾਡੀ ਭਾਬੀ ਆ।
ਆ? ਮੇਰੀ ਬੀਬੀ ਆ।
ਆ
ਬੀਬੀ
ਚੱਲ ਚੱਲ।
ਆ ਸਿੱਧਾ ਉਹ ਸਿੱਧਾ ਹਾਂ ਡਈ।
ਆ ਜਾ, ਆ ਜਾ ਬੀਬੀ। ਵਾਰਨਾ ਕਰ, ਵਾਰਨਾ ਵਾਰਨਾ ਕਰ ਦੋ ਉੱਤੋਂ ਦੀ।
ਹਾਂ, ਮੈਂ
ਹਾਏ, ਅਗਲੇ ਨੇ ਨੀ ਨਿੱਕੀ ਜਿਹੀ ਨਿਆਣੀ ਉਹਨੇ ਖੇਡਦੀ ਓ
ਹਾਏ
ਆਹ ਤੇ ਆ ਉਧਰੋਂ
ਤੇ ਵੇਲਾ ਫੜ ਕੇ ਲੈ ਆਈ ਉਹਨੂੰ ਆਪਣਾ।
ਹਾਏ, ਨੀ ਅੱਜ ਕਿਤੇ ਬਾਹਰ ਇੰਨੀ ਧੁੱਪ ਲੱਗੀ ਤੇ ਕਿਤੇ ਕੁੜੀ ਮੇਰੀ ਕਿਤੇ
ਨਿਕਲੀ ਕਿ ਹਾਂ,
ਬਹਿ ਜਾਓ, ਆ ਜਾਓ ਕੁਰਸੀ ਇੱਥੇ ਆ ਜਾਓ, ਬਹਿ ਜਾਓ।
ਠਰ ਗਈ ਸਾਰੀ ਬਰਫ਼ ਦੇ ਵਿੱਚ। ਨੀ ਨੀ ਕੁੜੀਏ, ਖੱਟੇ ਸੂਟ ਵਾਲੀਏ, ਨੀ ਕੁੜੀ ਮੇਰੀ ਸਾਰੀ ਧੁੱਪੇ ਕਿਤੇ ਠੰਡ ਨਾਲ ਠਰ ਗਈ।
ਹਾਂਜੀ।
ਇੰਨੀ ਧੁੱਪ,
ਲੱਭ ਲੱਭ ਕੇ ਕਮਲੀ ਹੋ ਗਈ ਮੈਂ।
ਤੁਸੀਂ ਤਾਂ ਨੀ ਨਾ ਠਰ ਗਏ ਨਾਲ?
ਇੰਨੀ ਇੰਨੀ ਧੁੱਪ ਬਾਹਰ ਤੇ ਕਿਤੇ ਠੰਡੀ ਹੋ ਗਈ, ਠਰ ਗਈ ਉਹ। ਜਾਂ ਕੰਬਲ ਲਿਆ ਉੱਤੇ ਦੇਈਏ।
ਜਾਂ ਚੁੱਪ ਕਰੋ।
ਧੁੱਪੇ ਠੰਡ ਨਹੀਂ ਲੱਗਦੀ, ਧੁੱਪੇ ਗਰਮੀ ਲੱਗਦੀ ਆ।
ਨਹੀਂ, ਇਹਨੂੰ ਧੁੱਪੇ ਜਿਹੜੀ ਆ ਨਾ ਠੰਡ ਲੱਗਦੀ ਆ, ਇਹਦਾ ਇਹਦਾ ਠੰਡ ਖੋਰਾ ਵਾ ਜੁੱਸਾ।
ਤਾਈ, ਮੈਂ ਤਾਂ ਅੰਦਰ ਲੰਮੇ ਪਾ ਕੇ ਗਈ ਸੀ, ਤੁਸੀਂ ਕਿਹੜੇ ਵੇਲੇ ਬਾਹਰ ਨਿਕਲ ਗਏ ਜੇ?
ਕਿੰਨੇ ਲੰਮੇ ਪਾਇਆ ਮੈਨੂੰ?
ਤਾਂ ਤੇ ਮੈਂ ਅੰਦਰ ਬਿਠਾ ਕੇ ਗਈ, ਲੰਮੇ ਪਾ ਕੇ ਗਈ।
ਤੂੰ ਕੌਣ ਹੁੰਦੀ ਮੈਨੂੰ ਬਿਠੋਲਣ ਵਾਲੀ?
ਤੇ ਪਤਾ ਨਹੀਂ ਲੱਗਣ ਦਿੱਤਾ ਤੇ
ਮੈਂ ਸ਼ਦੈਣ ਵਾਂ? ਨੀ ਜਾ, ਨੀ ਸ਼ਦੈਣੇ, ਜਾ ਰੱਬ ਨੂੰ ਰਹਿਣ ਦੇ, ਜਾ ਆਪਣਾ ਕੰਮ ਕਰ ਜਾ ਕੇ। ਨੀ ਤੂੰ ਮੇਰੇ ਬੜਾ ਮੋਰਾਂ ਤੇ ਹੱਥ ਰੱਖਿਆ, ਮੈਂ ਭੱਜ ਚੱਲਨੀ ਦੱਸ।
ਤੇ ਹੋਰ
ਤੇ ਅੱਗੇ ਭੱਜ ਹੀ ਗਈ ਹਾਂ।
ਹਾਏ ਨੀ ਭੈਣਾ, ਜਾ ਦੁੱਧ ਲਿਆ ਕੁੜੀ ਵਾਸਤੇ, ਮੁੰਨੋ ਵਾਸਤੇ। ਨੀ ਮੇਰੀ ਮੁੰਨੀ ਕਿੰਨੀ ਸੋਹਣੀ। ਹਾਏ ਨੀ ਤੂੰ ਕਿਤੇ ਇੱਕ ਵਾਰ ਨੀ ਚੁੱਕੀ।
ਮਾਸੀ ਮੇਰੀ ਗੱਲ ਸੁਣੋ, ਧੁੱਪੇ ਲੈ ਕੇ ਬੱਚੇ ਨੂੰ ਬਾਹਰ ਨਹੀਂ ਜਾਈਦਾ, ਤੇ ਤੁਸੀਂ ਬਾਹਰ ਲੈ ਕੇ ਤੁਰੇ ਫਿਰਦੇ ਆ।
ਚੱਲਿਓ, ਮੈਂ ਤੁਸੀਂ ਕਹਿੰਦੇ ਚੁੱਕੀ ਨੀ, ਮੈਂ ਚੁੱਕ ਲਾਂ।
ਨਾ ਨਹੀਂ ਤੂੰ ਅਜੇ ਤੇ ਮੈਂ ਇਹਨੂੰ ਤਿਆਰ ਕਰਨਾ ਵਾ।
ਫੜਾ ਦੋ, ਚੁੱਕ ਲਾਂ ਹੁਣ।
ਅਜੇ ਤੇ ਕਿਤੇ ਸਿਰ ਵੇਖ ਕਿੰਨਾ ਸੋਹਣਾ ਮੋਹਣ ਵਾਲਾ ਇਹਦਾ ਹੋਇਆ। ਪਤਾ ਨਹੀਂ ਹੁਣ ਮੈਨੂੰ ਲੱਗਣ ਡਿਆ ਆ ਜਿਹੜੀ ਪੱਟੀ ਆ ਇਹ ਐਦਾਂ ਕਰਨੀ ਆ ਕਿ ਜਾਂ ਪਤਾ ਨਹੀਂ ਇਹ ਵਾਲਾਂ ਤੇ ਕਰਨੀ, ਮੈਨੂੰ ਸਮਝ ਨਹੀਂ ਲੱਗਣ ਡਈ।
ਲਿਆ ਮੈਂ ਬਣਾ ਕੇ ਦੇਵਾਂ ਵਾਲ ਇਹਦੇ।
ਕੋਈ ਗੱਲ ਨਹੀਂ, ਮੇਰਾ ਪ੍ਰਾਹੁਣਾ ਆ ਜਾਊਗਾ ਨਾ, ਮੈਂ ਆਪੇ ਪੁੱਛ ਲੂੰਗੀ ਉਹਨੂੰ ਕਿੱਦਾਂ ਵਾਲ ਵਾਹੁਣੇ ਆ।
ਆਪਣੇ ਬੱਚੇ ਸਾਂਭੇ ਨਹੀਂ ਗਏ, ਹੁਣ ਵੀ ਇਹਨਾਂ ਨੂੰ ਬੱਚੇ ਬਣਾ ਕੇ ਬੈਠੇ ਨੇ।
ਤੂੰ ਵੱਡੀ ਦਾਨੀ ਲਿਆ, ਮੈਂ ਵਾਹਦਾ ਸਿਰ। ਹੋਰ ਮੇਰੇ ਕੁੜੀ ਦੇ ਵਾਲ ਖੋ ਕੇ ਤੇ ਮੁੜ ਕੇ ਕੋਈ ਜਾਦੂ ਕਰਦੇ।
ਜੋਤੀ ਮੇਰੀ ਗੱਲ ਸੁਣੋ, ਸਮਝ ਨਹੀਂ ਆਉਣੀ ਇਹਨਾਂ ਨੂੰ, ਜੋ ਮਰਜ਼ੀ ਬੋਲੀ ਜਾਓ।
ਆਪਣੇ ਰੋਣ ਡੇ ਤੇ ਇਹ ਕਿਸੇ ਦੇ ਚੁੱਕ ਲਿਆਈ ਓ।
ਕੀ ਦੱਸਾਂ ਤੈਨੂੰ ਪੰਮਾ
ਆਹੋ,
ਨੀ
ਭਾਬੀ, ਵੇਖ
ਏਦਾਂ ਏਦਾਂ ਹੀ ਕਰਦੀ ਓ।
ਕਿੱਥੇ ਰੋਲਣ ਡਏ ਆ? ਕਿੱਥੇ ਰੋਲਦੇ ਆ? ਕਿੱਥੇ ਰੋਲਦੇ ਕੀ ਹੁੰਦੇ ਆ?
ਵੇਖ ਲਾ, ਕਿੰਨਾ ਚੰਗਾ ਟਾਈਮ ਸੀ ਨਾ ਇਹਨਾਂ ਤੇ,
ਨੀ ਜਾ, ਨੀ ਜਾ ਕੇ ਦੁੱਧ ਲਿਆ ਦੇ ਨੀ ਭੈਣਾ।
ਕਿੰਨਾ ਚੰਗਾ ਟਾਈਮ ਸੀ, ਹੁਣ ਫਿਰ ਮਾੜਾ ਆ ਗਿਆ। ਕੀ ਪਤਾ ਮਹਾਰਾਜ ਦੇ ਕਰਮਾਂ ਨੇ ਫਿਰ ਚੰਗਾ ਆਊਗਾ ਹੀ ਨਾ।
ਪੁੱਤ ਤੇ ਡੈਡੀ ਆਊਗਾ ਨਾ ਤੇ ਡੈਡੀ ਦੁੱਧ ਲਾਊਗਾ, ਇਹਨਾਂ ਨੇ ਨੀ ਲਿਆਉਣਾ।
ਚੱਲ ਲਿਆਓ ਤਾਈ, ਮੈਂ ਸਵਾਲ ਦਿੰਨੀ ਆ।
ਤੂੰ ਰਹਿਣ ਦੇ ਨੀ ਭੈਣਾ।
ਚੱਲ ਮਾਸੀ ਲੰਮੇ ਪਾ ਲੈਂਦੇ, ਨਾਲੇ ਸੌਂਦੇ ਆਪੇ ਰੈਸਟ ਕਰ ਲੈਂਦੇ ਨਾਲੇ ਮਾਸੀ।
ਤੇ ਸੌਂ ਜਾਓ ਫਿਰ, ਸੌਂ ਜਾਓ, ਸੌਂ ਜਾਓ। ਆ ਜਾਓ ਪੰਮਾ ਭਾਬੀ ਤੁਸੀਂ।
ਇਹਨੂੰ ਕਿੱਥੇ ਸੌਣਾ?
ਧਿਆਨ ਰੱਖਿਓ ਮੰਮੀ ਓਦਾਂ ਇਹਨਾਂ ਦਾ। ਬਹਿ ਜਾਓ ਤੁਸੀਂ।
ਧਿਆਨ ਹੀ ਰੱਖਣ ਡਈ, ਅੱਗੇ ਵੀ ਧਿਆਨ ਹੀ ਰੱਖਿਆ, ਪਤਾ ਨਹੀਂ ਲੱਗਣ ਦਿੱਤਾ ਤੇ।
ਹਾਏ ਹਾਏ ਨੀ ਝੱਟ ਹੀ ਉੱਠ ਉੱਠ ਕੇ ਬਹਿ ਜਾਂਦੀ ਆ। ਇੱਧਰ ਨੂੰ ਪਾਸਾ ਕਰ ਲੈ ਪੁੱਤ, ਏਦਾਂ ਨਾਲ ਲੱਗ ਜਾ। ਤੇ ਡੈਡੀ ਆਊਗਾ, ਮੇਰੀ ਮੁੰਨੀ ਦਾ ਡੈਡੀ
ਵੇਲਾ ਜੋਤੀ, ਆ ਵੀ ਦਿਨ ਵੇਲਾ ਕਿੱਦਾਂ ਦੇ ਆ ਗਏ।
ਉਹ ਤੁਹਾਨੂੰ ਮੈਂ
ਆਊਗਾ,
ਕਿੰਨੀ ਵੇਲਾ ਚਲਾਕ ਹੁੰਦੀ ਮਾਸੀ, ਜਦੋਂ ਆਪਾਂ ਆਉਂਦੇ ਆ ਕਿਹਨੂੰ ਗੱਲ ਨਹੀਂ ਕਰਨ ਦਿੰਦੀ।
ਕਹਿਣ ਡਈ ਆ,
ਮੁੰਨੀ ਦਾ ਡੈਡੀ
ਗੱਲ ਛੱਡੋ, ਕਿਸੇ ਪੱਲੇ ਨਹੀਂ ਬੰਨ੍ਹਦੀ ਹੁੰਦੀ ਤਾਈ, ਬੰਨ੍ਹਦੀ ਹੁੰਦੀ ਕਿਸੇ ਨੂੰ?
ਚੀਜ਼ੀਆਂ ਲੈ ਕੇ ਆਉਣਾ। ਨੀ ਰੌਲਾ ਨਾ ਪਾ ਮੇਰੇ ਲਾਗੇ, ਬਾਹਰ ਚਲ ਜਾ। ਉਹਦੇ ਡੈਡੀ ਨੇ ਆਉਣਾ, ਚੀਜ਼ੀਆਂ ਲਿਆਉਣੀਆਂ, ਦੁੱਧ ਲਿਆਉਣਾ।
ਵੇਖ ਲਓ ਪੰਮਾ ਭਾਬੀ, ਤੁਸੀਂ ਕਹਿੰਦੇ ਨਾ ਪਿੰਡ ਨਹੀਂ ਆਉਂਦੀ, ਪਿੰਡ ਨਹੀਂ ਆਉਂਦੀ, ਪਿੰਡ ਮੈਂ ਕੀ ਆਵਾਂ ਅੜੀਏ? ਇਹੋ ਨੀ ਸਿਆਪੇ ਮੁੱਕਦੇ ਮੇਰੇ, ਪਿੰਡ ਮੈਂ ਕਿਹੜੇ ਵੇਲੇ ਆਉਣਾ ਦੱਸ?
ਆਹੋ, ਉਹ ਤਾਂ ਗੱਲ ਹੈਗੀ, ਪਰ ਇੱਕ ਗੱਲ ਹੈ ਜੋਤੀ, ਵੇਲਾ ਦਿਮਾਗ ਵੇਲਾ ਆਂਟੀ ਦਾ ਕਿੰਨਾ ਹੀ ਚੱਲਦਾ ਪੁਰਜਾ ਹੈਗਾ, ਤੇ ਵੇਲਾ ਕਿੰਨੇ ਚਲਾਕ ਚੁਸਤ ਸੀਗੇ, ਤੇ ਵੇਲਾ ਇਹੋ ਜਿਹਾ ਕਿਹੋ ਕਿਹੜਾ ਵਾ ਪੁਰਜਾ ਜਿਹੜਾ ਚੱਲਣੋਂ ਹਟ ਜਾਂਦਾ, ਦਿਮਾਗ ਚੱਲਣੋਂ ਹਟ ਜਾਂਦਾ।
ਦਿਮਾਗ ਹੀ ਉਹ ਭ੍ਰਿਸ਼ਟ ਹੋ ਗਿਆ ਵਾ। ਚਲਾਕ ਚੁਸਤ ਵੀ ਬੜੇ ਸੀਗਾ, ਤੇ ਇਹ ਗੱਲ ਨਹੀਂ ਹੈਗੀ ਪੰਮਾ ਭਾਬੀ, ਹੈ ਵੀ ਇਹਨਾਂ ਕੋਲ ਸਾਰਾ ਕੁਝ ਸੀਗਾ, ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ। ਤਾਇਆ ਜੀ ਨਾ ਸਰਕਾਰੀ ਨੌਕਰੀ ਕਰਦੇ ਸੀ, ਜਦੋਂ ਰਿਟਾਇਰ ਹੋਏ ਸੀ ਨਾ, ਪਤਾ ਕਿੰਨੇ ਪੈਸੇ ਮਿਲੇ ਸੀ? ਲੱਖਾਂ ਦਾ ਰੁਪਈਏ ਮਿਲੇ ਸੀ, ਤੇ ਇਹਨਾਂ ਨੂੰ ਸਾਂਭਣੇ ਨਹੀਂ ਆਏ।
ਆਹੋ, ਤੇ ਇੰਨਾ ਪੈਸਾ ਹੋਣ ਦੇ ਬਾਵਜੂਦ ਵੀ ਉਹਨਾਂ ਕੋਲ ਹੈ ਹੀ ਕੱਖ ਨਹੀਂ ਹੋਣਾ। ਪਰ ਮੈਨੂੰ ਬਾਕੀ ਗੱਲਾਂ ਛੱਡ, ਉਹ ਕੁੜੀ ਦਾ ਕੀ ਬਣਿਆ ਜਿਹੜੀ ਕੁੜੀ ਦੀ ਮੈਨੂੰ ਗੱਲ ਦੱਸਦੀ ਸੀ?
ਕਿਹੜੀ ਕੁੜੀ? ਉਹ ਸੀਰਤ ਬਾਰੇ ਪੁੱਛਦੀ ਆ?
ਹਾਂ, ਸੀਰਤ ਬਾਰੇ।
ਉਹ ਵੀ ਤੈਨੂੰ ਕੀ ਦੱਸਾਂ, ਉਹ ਮੈਨੂੰ ਪਤਾ ਸੀਗਾ, ਬਾਅਦ ਵਿੱਚ ਮੈਨੂੰ ਵੀ ਉਹਦਾ ਵੀ ਕੁਝ ਨਹੀਂ ਪਤਾ ਲੱਗਾ।
ਕੀ ਗੱਲ, ਕੁੜੀ ਨਹੀਂ ਚੰਗੀ?
ਕੁੜੀ ਤੇ ਅੜੀਏ ਬਹੁਤ ਚੰਗੀ ਸੀਗਾ, ਮੈਨੂੰ ਇੱਥੇ ਆਈ ਸੀ, ਮਿਲੀ ਸੀ, ਸੁਭਾਅ ਵੀ ਵਧੀਆ ਸੀ ਕੁੜੀ ਦਾ। ਉਹਦੇ ਪਿੱਛੇ ਤਾਂ ਮੰਨਾ ਚਵਾਰਾ ਸ਼ਦਾਈ ਹੋ ਗਿਆ, ਕਿਤੇ ਅੰਤਾਂ ਦਾ ਰੋਂਦਾ ਰਿਹਾ ਮੇਰੇ ਸਾਹਮਣੇ, ਮੇਰੇ ਕੋਲ ਤਾਂ ਖੁਦ ਨਹੀਂ ਵੇਖਿਆ ਜਾਂਦਾ, ਇੰਨਾ ਰੋਂਦਾ ਹੋਗਾ ਸੀਗਾ।
ਤੇ ਫਿਰ ਇਹਨਾਂ ਦੀ ਗੱਲ ਕਿਉਂ ਨਹੀਂ ਬਣੀ?
ਉਹ ਹੁਣ ਪਤਾ ਨਹੀਂ ਹੈ, ਕਹਿੰਦੇ ਕੁੜੀ ਦੀ ਮੰਮੀ ਨਹੀਂ ਮੰਨੀ।
ਅੱਛਾ।
ਆਹੋ, ਉਹਦੀ ਮੰਮੀ ਕਹਿੰਦੀ ਮੈਂ ਨਹੀਂ ਰਿਸ਼ਤਾ ਕਰਨਾ। ਕੁੜੀ ਦੇ ਪਿੱਛੇ ਕਿੰਨੇ ਪੈਸੇ ਲਾਏ ਇਹਨੇ, ਪੜ੍ਹਾਇਆ ਲਿਖਾਇਆ, ਤੇ ਪੈਸੇ ਇਹਨਾਂ ਕੋਲ ਕਿੱਥੇ ਰਹਿਣੇ ਸੀਗਾ? ਸਾਰਾ ਕੁਝ ਤੇ ਕੁੜੀ ਦੇ ਪਿੱਛੇ ਲਟਾਤਾ ਸੀ ਮੰਨੇ ਨੇ।
ਅੱਛਾ, ਇਹਨੇ ਪੜਾਇਆ ਲਿਖਾਇਆ ਸਾਰਾ ਹੀ?
ਸਾਰਾ ਖਰਚਾ ਇਹੀ ਕਰਦਾ ਰਿਹਾ ਮੰਨਾ, ਜਿਹਦੇ ਕਰਕੇ ਇਹਨੂੰ ਜ਼ਿਆਦਾ ਦੁੱਖ ਹੋਇਆ ਬਾਅਦ ਵਿੱਚ ਮੰਨੇ ਭਾਜੀ ਨੂੰ।
ਅੱਛਾ।
ਪਰ ਇੱਕ ਗੱਲ ਹੈਗੀ, ਕੁੜੀ ਬਹੁਤ ਚੰਗੀ ਸੀ। ਬੰਦੇ ਦਾ ਨਾ ਪਹਿਲੀ ਵਾਰ ਮਿਲੀਏ ਨਾ, ਫਿਰ ਹੀ ਪਤਾ ਲੱਗ ਜਾਂਦਾ ਬੰਦਾ ਕਿਵੇਂ ਦਾ ਹੈ। ਇਹ ਥੋੜੀ ਹੁੰਦਾ ਕਿ ਬੰਦੇ ਨੂੰ ਬਾਰ-ਬਾਰ ਮਿਲੀਏ ਤੇ ਫਿਰ ਹੀ ਪਤਾ ਲੱਗਦਾ ਵਾ।
ਫਿਰ ਵੀ ਜੋਤੀ, ਇੰਨੇ ਝੱਟ ਨੂੰ ਇੰਨੀ ਛੇਤੀ ਕਿੱਦਾਂ ਅੰਦਾਜ਼ਾ ਲਾ ਲਿਆ ਕਿ ਕੁੜੀ ਚੰਗੀ ਆ?
ਚੰਗੀ ਹੀ ਅੜੀਏ, ਮੈਨੂੰ ਪਤਾ ਵਾ ਨਾ ਚੰਗੀ ਹੀ ਕੁੜੀ, ਨਹੀਂ ਮਾੜੀ ਕਿਸੇ ਪਾਸਿਓਂ ਵੀ। ਬੰਦੇ ਦੇ ਬੋਲ ਚਾਲ ਤੋਂ ਪਤਾ ਲੱਗ ਹੀ ਜਾਂਦਾ ਵਾ।
ਜੋਤੀ, ਕਿੰਨੀਆਂ ਰਿਸ਼ਤੇਦਾਰੀਆਂ ਸਾਡੀਆਂ, ਉਹ ਤੇਰੀ ਮੰਮੀ ਦੀਆਂ, ਕੁਛ ਮੇਰੀਆਂ, ਸਾਰੇ ਥਾਈਂ ਮੈਂ ਤੈਨੂੰ ਘੁੰਮਣ ਖੜਨਾ ਵਾ।
ਹਾਂਜੀ ਤਾਂ
ਜੋਤ, ਇਹ ਕਿੰਨਾ ਦਾ ਘਰ ਹੈ?
ਇਹ ਆਪਣਾ ਜੱਦੀ ਘਰ ਵਾ।
ਅੱਛਾ।
ਤੇ ਨਾਲੇ ਆਵੇ ਤੇਰੇ ਚੂੜੇ ਗਾੜੀ ਚੂੜੀਆਂ ਵੀ ਟੁੱਟ ਗਈਆਂ ਵਾ, ਬਾਜ਼ਾਰ ਜਾਵਾਂਗੇ ਤੇ ਲੈ ਕੇ ਆਵਾਂਗੇ।
ਹਾਂਜੀ, ਕੋਈ ਨਹੀਂ ਤਾਈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੀ।
ਠੀਕ ਠਾਕ ਪੁੱਤ?
ਹਾਂਜੀ ਹਾਂਜੀ ਮੰਮੀ।
ਆਜੋ ਆਜੋ।
ਸਤਿ ਸ਼੍ਰੀ ਅਕਾਲ ਭਾਜੀ।
ਬਹਿ ਜਾ ਪੁੱਤ, ਮੈਂ ਪਾਣੀ ਲਿਆਵਾਂ।
ਹਾਂਜੀ ਮੰਮੀ, ਕੋਈ ਨਾ। ਕਿਵੇਂ ਹੋ ਜੀ?
ਬਸ ਠੀਕ ਆ, ਵਧੀਆ।
ਮੰਮੀ, ਕੀ ਗੱਲ ਵਾ, ਇੱਥੇ ਲਿਆਈ ਮੈਨੂੰ?
ਤੈਨੂੰ ਮੈਂ ਦੱਸਾਂ ਗੱਲ ਕੀ ਆ?
ਹਾਂ।
ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਕੁੜੀ ਨੂੰ ਕੁਵਾਰੇ ਕੱਚੇ ਕੰਮਾਂ ਦੇ ਵਿੱਚ ਤੂੰ ਇੱਥੇ ਲੈ ਕੇ ਆ ਗਿਆ ਵਾ।
ਤੇ ਮੰਮੀ, ਉਹ ਜਿੱਦ ਕਰਨ ਦੀ ਫਿਰ ਘਰ ਜਾਣਾ, ਫਿਰ ਮੈਂ ਕਰਦਾ।
ਘਰ ਜਾਣਾ ਵਾ ਤੇ ਗਾੜੀ ਜਿਹੜੀ ਨਵੀਂ ਸਵੀਂ ਚੂੜੀ ਵਾਲੀ ਬੈਠੀ ਆ, ਉਹ ਕੀ ਆਖੂਗੀ ਵੀ ਕੌਣ ਵਾ?
ਤੇ ਉਹਨੇ ਕੀ ਆਖਣਾ?
ਉਹਨੇ ਕਿਉਂ ਨਹੀਂ ਆਖਣਾ, ਸਭ ਕੁਝ ਹੀ ਆਖਣਾ ਉਹਨੇ।
ਉਹ ਵੀ ਪੜ੍ਹੀ ਲਿਖੀ ਆ।
ਕੋਈ ਨਹੀਂ।
ਚਾਚੀ, ਉਹ ਨਾਲ ਪੜ੍ਹਦੀ ਕੁੜੀ, ਉਹਨੇ ਪਿੰਡ ਵੇਖਣਾ, ਸ਼ਹਿਰ ਚ ਰਹਿੰਦੀ ਆ।
ਅੱਛਾ।
ਉਹ ਵੇਖਣਾ ਹੀ ਪਿੰਡ।
ਅੱਛਾ।
ਉਹਨੂੰ ਮਿਲੋ ਜਾ ਕੇ ਤੁਸੀਂ।
ਰਿਸ਼ਤੇਦਾਰੀ ਆ ਉਹਦੀ ਇੱਥੇ, ਉਹਦੀ ਮੰਮੀ ਵੀ ਨਾਲ ਆਈ ਆ।
ਅੱਛਾ।
ਉਹ ਆਂਦੀ ਚੱਲ ਮੈਂ ਉਹਨਾਂ ਚਿਰ ਆਪਣੇ ਉਧਰ ਰਿਸ਼ਤੇਦਾਰਾਂ ਦੇ ਮਿਲ ਲੈਣੀ ਆ, ਤੇ ਫਿਰ ਇਹ ਆਂਦੀ ਸੀ ਮੇਰੇ ਵੱਲੋਂ ਵੀ ਮੈਂ ਮਿਲਣਾ ਆਂਟੀ ਨੂੰ, ਤੇ ਫਿਰ ਮੇਰੇ ਵੱਲ ਆ ਗਈ ਤਾਂ ਕਰਕੇ।
ਮੈਂ ਭੈਣ ਜੀ ਪੁੱਛ ਕੇ ਆਉਣੀ ਵੀ ਕੌਣ ਹੈ।
ਹਾਂ, ਕੋਈ ਨਹੀਂ, ਜਾਓ।
ਕੋਈ ਗੱਲ ਕੋਈ ਨਹੀਂ।
ਚੱਲ ਜੂ।
ਮੈਂ ਮਨਜੋਤ ਨੂੰ ਕਿਹਾ ਮੈਂ ਪਿੰਡ ਦਾ ਮਾਹੌਲ ਦੇਖਣਾ ਚਾਹੁੰਦੀ ਆ, ਤੁਹਾਨੂੰ ਪਤਾ ਸੀ ਸ਼ਹਿਰ 'ਚ ਰਹਿਣੇ ਆ, ਉੱਥੇ ਆ ਸਭ ਕੁਝ ਕਿੱਥੇ ਆ। ਫਿਰ ਮਨਜੋਤ ਕਹਿੰਦੀ ਤੂੰ ਮੇਰੇ ਨਾਲ ਸਾਡੇ ਪਿੰਡ ਚੱਲ, ਆਪਾਂ ਪਿੰਡ ਦੇਖ ਕੇ ਆਉਣੇ ਆ।
ਅੱਛਾ, ਤੁਸੀਂ ਹੈ ਕੌਣ ਸੀ ਵੈਸੇ?
ਅਹ ਮਨਜੋਤ ਮੇਰੇ ਕਲਾਸਮੇਟ ਨੇ ਤੇ ਬਹੁਤ ਛੇਤੀ ਅਸੀਂ ਮੈਰਿਜ ਵੀ ਕਰਵਾ ਲੈਣੀ ਆ।
ਅੱਛਾ, ਤੁਸੀਂ ਮੈਰਿਜ ਕਰਵਾਉਣੀ ਆ?
ਹਾਂਜੀ।
ਚਲੋ ਵਧੀਆ ਗੱਲ ਨੇ, ਮੈਂ ਵੀ ਭਾਜੀ ਦਾ ਸੁਭਾਅ ਬਹੁਤ ਵਧੀਆ ਆ।
ਹਾਂਜੀ, ਇਹ ਤਾਂ ਹੈ, ਬਹੁਤ ਨਰਮ ਨੇ ਵੈਸੇ ਵੀ।
ਹਾਂਜੀ, ਉੱਦਾਂ ਹੀ ਵਧੀਆ ਆ, ਚਲੋ ਜਿੱਦਾਂ ਮਰਜ਼ੀ। ਮੇਰਾ ਦੇਰ ਆ ਨਾ, ਮੈਨੂੰ ਤਾਂ ਪਤਾ ਆ, ਸਾਡੇ ਕੋਲ ਹੀ ਰਹਿੰਦੇ ਨੇ ਇੱਥੇ।
ਹਾਂਜੀ। ਅੱਛਾ ਅੱਛਾ ਅੱਛਾ।
ਹਾਂਜੀ।
ਹਾਂ, ਮੈਨੂੰ ਦੱਸਦੇ ਸੀ, ਕਹਿੰਦੇ ਵੀ ਇੱਥੇ ਤੁਹਾਡੇ ਬਾਰੇ ਵੀ ਦੱਸਿਆ ਸੀ ਵੀ ਮੇਰੇ ਭਾਬੀ ਨੇ।
ਮੰਮੀ ਨੇ ਟੈਨਸ਼ਨ ਨਹੀਂ ਲਈਦੀ ਹੁੰਦੀ।
ਟੈਨਸ਼ਨ ਨਹੀਂ ਲਈਦੀ। ਆ ਸਰੀਕਾ ਵਾ ਸਰੀਕਾ, ਦਲਬੀਰੋ ਭੈਣ, ਇਹਨਾਂ ਨੇ ਮੁੜ ਕੇ ਨਾ ਮੇਰੇ ਮੂੰਹ ਗਾੜੀ ਏਦਾਂ ਕਰ ਕਰ ਕਰਨਾ ਵਾ, ਨਹੀਂ ਉਹ ਤੇਰੀ ਆ ਗਈ ਕੁਵਾਰੇ ਕੱਚੇ ਕੰਮਾਂ 'ਚ, ਨਹੀਂ ਕੱਚੇ ਕੁਵਾਰੇ ਕੰਮਾਂ 'ਚ, ਏਦਾਂ ਮੈਨੂੰ ਗੱਲਾਂ ਕਰਨੀਆਂ। ਮੈਂ ਲੋਕਾਂ ਨੂੰ ਗੱਲਾਂ ਕਰਦੀ ਸੀ ਨਾ, ਹੁਣ ਮੇਰੇ ਗਾੜੀ ਆਖਣਾ ਤੇਰੇ ਗਾੜੀ ਆਈ।
ਤੇ ਮੰਮੀ, ਕਿਹੜਾ ਕਿਹਦਾ ਮੂੰਹ ਫੜ ਲਈ ਤੂੰ?
ਤੇ ਫੜ ਲਈ ਤੂੰ, ਤੂੰ ਕੀਤਾ ਸਾਰਾ ਕੁਝ ਪਹਿਲਾਂ।
ਤੇ ਫੇਰ ਕੀ ਆ, ਜਦੋਂ ਅਸੀਂ ਖੁਸ਼ ਹੋ ਗਏ।
ਤੂੰ ਵੀ ਤਾਂ ਖੁਸ਼ ਹੋਣਾ ਹੀ ਹੋਣਾ ਵਾ, ਵਿਆਹ ਹੁੰਦਾ ਤਾਂ ਸਭ ਕੁਝ ਹੋ ਜਾਂਦਾ। ਇੱਥੇ ਹੀ ਰਹਿਣਾ ਸੀ, ਚੱਲ ਚੱਲਿਆ ਹੀ ਘਰ।
ਮੰਮੀ, ਲੜਾਈ ਨਾ ਪਾ, ਚਾਹ ਪਾਣੀ ਪਿਆ।
ਨਹੀਂ, ਆ ਘਰ ਚੱਲ ਚੱਲਿਆ ਸੀ ਕਿਤੇ, ਇੱਥੇ ਰਹਿਣਾ ਸੀ ਉਹਨੇ ਵੀ। ਤੈਨੂੰ ਸ਼ਰਮ ਹੋਣੀ ਚਾਹੀਦੀ ਥੋੜੀ ਬਹੁਤੀ।
ਜਿੱਦ ਕਰਨ ਦੀ ਮੈਂ ਨਹੀਂ ਜਾਂਦਾ।
ਤੂੰ ਕਹਿਣਾ ਸਾਡਾ ਸਾਂਝਾ ਘਰ ਵਾ, ਸਾਡੀ ਤਾਈ ਚਾਚੀ ਆ, ਸਾਡੀ ਚਾਚੀ ਤਾਈ ਦੀਆਂ ਨੋਹਾਂ ਵਾ ਉੱਥੇ, ਸਾਡੀਆਂ ਆਂਢਣਾ ਗੁਆਂਢਣਾ ਆ ਜਾਂਦੀਆਂ ਵਾ, ਵੀ ਤੂੰ ਸੀਰਤ ਨਾ ਮੇਰੇ ਨਾਲ ਜਿੱਦ ਕਰ, ਤੈਨੂੰ ਮੈਂ ਫੇਰ ਲੈ ਜਾਊਂਗਾ। ਤੂੰ ਚੜੇ ਘੋੜੇ ਸਵਾਰ ਲੈ ਕੇ ਆ ਗਿਆ।
ਮੰਮੀ, ਮੇਰੇ ਕੋਲ ਨਹੀਂ ਝੂਠ ਬੋਲਿਆ ਜਾਂਦਾ, ਸਿੱਧੀ ਗੱਲ ਵਾ, ਤੇ ਨਾ ਮੈਂ ਜ਼ਿੰਦਗੀ 'ਚ ਬੋਲਣਾ ਹੀ। ਤੂੰ ਚਾਹ ਪਾਣੀ ਪਿਆ, ਆ ਜਾ ਤੇ।
ਹਾਏ, ਮੁੰਡੇ ਨੂੰ ਤੇ ਮਾਸਾ ਜਿੰਨੀ ਅਕਲ ਨਹੀਂ, ਇਹਦੇ ਮੂੰਹ ਤੇ ਟੈਨਸ਼ਨ ਹੀ ਹੈ ਨਹੀਂ ਮਾਸਾ ਵੀ ਕਿ ਮੇਰੀ ਮਾਂ ਸਿਰ ਖਪਾਉਣ ਡਈ ਆ ਤੇ ਮੈਂ ਗਾੜੀ ਉਹਨੂੰ ਆਖਾਂ ਵੀ ਚੱਲ ਮੰਮੀ ਅੱਜ ਆ ਗਈ, ਕੋਈ ਨਹੀਂ, ਮੁੜ ਕੇ ਨਹੀਂ ਲਿਆਉਂਦਾ। ਲੱਖ ਲਾਹਨਤ ਇਹੋ ਜਿਹੇ ਨਿਆਣਿਆਂ ਦੇ ਜਿਹੜੇ ਮੰਨ- ਮੰਨਦੇ ਨਹੀਂ ਗੱਲ ਮਾਂ ਪਿਓ ਦੀ।
ਸਤਿ ਸ਼੍ਰੀ ਅਕਾਲ ਜੀ।
ਗੱਲ ਹੈ।
ਬਹਿ ਜਾਓ ਮੰਮੀ ਜੀ।
ਦੀ ਇਹ ਕੌਣ ਨੇ?
ਇਹ ਮੇਰੀ ਸੱਸ ਆ ਤੇ ਮਨਜੋਤ ਦੀ ਚਾਚੀ ਜੀ ਨੇ।
ਅੱਛਾ, ਫਿਰ ਤਾਂ ਮੇਰੇ ਵੀ ਚਾਚੀ ਸੱਸ ਲੱਗੇ।
ਹਾਂਜੀ, ਉਹ ਤੇ ਹੈ ਹੀ ਆ। ਵੇਖ ਇੱਕ ਗੱਲ ਆ, ਤੁਹਾਡੇ ਘਰ ਦੇ ਸਾਰੇ ਮਤਲਬ ਕਿ ਰਿਸ਼ਤੇ ਵਾਲੇ ਮੰਨਦੇ ਨੇ ਉਹ?
ਹਾਂਜੀ ਹਾਂਜੀ, ਮੇਰੇ ਮੰਮੀ ਨੂੰ ਪਤਾ ਹੀ ਆ ਮਨਜੋਤ ਬਾਰੇ।
ਅੱਛਾ, ਉਹਨਾਂ ਨੂੰ ਪਤਾ ਆ।
ਹਾਂਜੀ ਹਾਂਜੀ।
ਚਲੋ ਵਧੀਆ ਗੱਲ ਆ। ਵੈਸੇ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਸਾਰਾ ਕੁਝ ਚੱਲਦਾ ਹੀ ਆ।
ਹਾਂਜੀ, ਇਹ ਤਾਂ ਹੈ।
ਜੇ ਘਰ ਦੇ ਦੀ ਸਹਿਮਤੀ ਨਾਲ ਹੋ ਜੇ ਤੇ ਹੋਰ ਕੀ ਚਾਹੀਦਾ।
ਹਾਂਜੀ, ਇਹ ਤਾਂ ਹੈ। ਬਾਕੀ ਮੇਰੇ ਮੰਮੀ ਦਾ ਸੁਭਾਅ ਥੋੜ੍ਹਾ ਫਾਰਵਰਡ ਹੀ ਨੇ, ਉਹ ਓਪਨ ਮਾਈਂਡਡ ਨੇ, ਤੇ ਉਹਨਾਂ ਨੂੰ ਮਨਜੋਤ ਪਹਿਲੇ ਦਿਨ ਤੋਂ ਹੀ ਪਸੰਦ ਸੀ।
ਅੱਛਾ, ਚਲੋ ਫਿਰ ਤੇ ਬੜੀ ਖੁਸ਼ੀ ਵਾਲੀ ਗੱਲ ਆ ਹਨਾ।
ਹਾਂਜੀ।
ਵੇਖ ਲਓ ਭਾਜੀ, ਤੁਸੀਂ ਚੋਰੀ ਚੋਰੀ ਹਨਾ ਵਿਆਹ ਦਾ ਕੰਮ ਚਲਾ ਵੀ ਲਿਆ ਤੇ ਸਾਨੂੰ ਦੱਸਿਆ ਵੀ ਨਹੀਂ ਕੋਈ ਤੁਸੀਂ।
ਨਹੀਂ ਨਹੀਂ, ਚੋਰੀ ਕਿਉਂ? ਮੈਂ ਜੇ ਚੋਰੀ ਕਰਨਾ ਮੈਂ ਲੈ ਥੋੜਾ ਆਉਣਾ ਇੱਥੇ।
ਆਹ ਇਹ ਤੇ ਹੈ ਹੀ ਆ।
ਹਾਂਜੀ।
ਹੂੰ।
ਚਲੋ ਵਧੀਆ ਗੱਲ ਆ।
ਮਨਜੋਤ, ਤੁਸੀਂ ਇੱਥੇ ਕਿਉਂ ਨਹੀਂ ਕੋਠੀ ਪਾਈ ਹੈਗੀ?
ਇਹ ਤੈਨੂੰ ਪਤਾ ਹੀ ਆ ਕਿ ਸਾਰਾ ਖਰਚਾ ਤੇਰੇ ਤੇ ਹੋਣ ਡਿਆ ਵਾ, ਤੇ ਫਿਰ ਇੱਕ ਕੰਮ ਹੀ ਹੋਣਾ ਸੀ।
ਚਲੋ ਕੋਈ ਗੱਲ ਨਹੀਂ, ਫਿਕਰ ਕਿਉਂ ਕਰਦੇ ਹੋ? ਵਿਆਹ ਤੋਂ ਬਾਅਦ ਨਾ ਆਪਾਂ ਇੱਥੇ ਕੋਠੀ ਪਾਵਾਂਗੇ, ਠੀਕ ਆ?
ਹਾਂ,
ਹਾਂ, ਇੱਕ ਵਾਰੀ ਬਸ ਮੇਰਾ ਕੋਰਸ ਕੰਪਲੀਟ ਹੋ ਜੇ, ਜੋਬ ਤੇ ਲੱਗ ਜਾ, ਫਿਰ ਕੋਈ ਟੈਨਸ਼ਨ ਨਹੀਂ ਰਹਿਣੀ।
ਉਹ ਉੱਦਾਂ ਸੀ ਤੇ ਜਿਹੜੀ ਮਾਸੀ ਦੀ ਕੋਠੀ ਨਾ, ਉਹ ਵੀ ਆਪਣੀ ਆ।
ਅਹ ਮਨਜੋਤ, ਉਹ ਤਾਂ ਗੱਲ ਠੀਕ ਆ ਤੁਹਾਡੀ, ਪਰ ਕਹਿੰਦੇ ਹੁੰਦੇ ਨੇ ਨਾ, ਆਪਦੀ ਪ੍ਰਾਪਰਟੀ ਆਪਦੀ ਹੁੰਦੀ ਆ, ਤੇ ਬੰਦੇ ਕੋਲ ਆਪਦੀ ਪ੍ਰਾਪਰਟੀ ਹੋਣੀ ਚਾਹੀਦੀ ਆ। ਕੱਲ੍ਹ ਨੂੰ ਕੱਲ੍ਹ ਦਾ ਕੋਈ ਪਤਾ ਨਹੀਂ ਕਿਸੇ ਨੂੰ ਵੀ।
ਉਹ ਤਾਂ ਗੱਲ ਤੇਰੀ ਸਹੀ ਆ।
ਹਾਂਜੀ।
ਹੂੰ, ਨਾਲੇ ਆਪਣੀ ਮਰਜ਼ੀ ਦਾ ਘਰ ਬਣਾਵਾਂਗੇ, ਆਪਣੇ ਸੁਪਨਿਆਂ ਦਾ।
ਹਾਂਜੀ।
ਚਲੋ ਇਹ ਵੀ ਤੇ ਘਰ ਤੁਹਾਡਾ ਹੀ ਆ, ਇਹ ਕਿਹੜਾ ਬੇਗਾਨਾ ਆ।
ਨਹੀਂ, ਹਾਂਜੀ ਇਹ ਤਾਂ ਹੈ, ਪਰ ਤੁਹਾਨੂੰ ਪਤਾ ਹੀ ਆ ਹੁਣ ਸਾਰਿਆਂ ਨੇ ਵਧੀਆ ਨਾ ਮਾਡਰਨ ਘਰ ਬਣਾਏ ਹੋਏ ਨੇ, ਤੇ ਇਹ ਛੱਤਾਂ ਤੁਸੀਂ ਆਪ ਹੀ ਦੇਖ ਲਓ। ਕੋਈ ਗੱਲ ਨਹੀਂ, ਅਸੀਂ ਬਣਾ ਲਾਂਗੇ ਆਪਦੀ ਮਿਹਨਤ ਨਾਲ।
ਸੱਚ ਤੇਰਾ ਨਾਮ ਕੀ ਹੈ ਬਾਊ?
ਅਹ ਮੇਰਾ ਨਾਮ ਸੀਰਤ।
ਭਾਬੀ ਸੀਰਤ ਤੋਂ ਨਾਲ।
ਅੱਛਾ, ਸੀਰਤ ਆ ਹਨਾ।
ਹੂੰ।
ਵੇ ਮੈਂ ਵੀ ਤਾਂ ਇੱਥੇ ਰਹਿਣ ਹੀ ਡਈ ਆ, ਕਿੰਨਾ ਵਧੀਆ ਤੇ ਘਰ ਆ।
ਹਾਂ, ਵਧੀਆ ਘਰ ਭਾਬੀ ਇਹ ਵੀ।
ਹਾਂਜੀ।
ਹਾਂ, ਟਾਈਮ ਕੱਢਣਾ ਹੋਵੇ ਨਾ ਤੇ ਮਾੜੇ ਘਰ ਵਿੱਚ ਵੀ ਬਹੁਤ ਨਿਕਲ ਜਾਂਦਾ ਵਾ।
ਹੂੰ।
ਬਸ ਤੁਸੀਂ ਦੋਨੇ ਖੁਸ਼ ਚਾਹੀਦੇ ਜੇ
ਹਾਂਜੀ, ਇਹ ਤਾਂ ਹੈ।
ਹਨਾ।
ਮੈਂ ਤਾਂ ਰਹਿਣੇ
ਭਾਬੀ ਕੋਈ ਨਹੀਂ, ਘਰ ਫਰਾ ਦਿਓ ਆਪਣਾ ਸੀਰਤ ਨੂੰ, ਘਰ ਵੇਖੋ ਨਾਲੇ।
ਨਹੀਂ ਕੋਈ ਨਹੀਂ, ਮੈਂ ਵਿਖਾ ਲਿਆਉਂਦੀ ਸਾਰਾ।
ਹਾਂ।
ਤੁਸੀਂ ਮੰਮੀ ਬਹੋ, ਮੈਂ ਆ ਗਈ ਜੇ। ਆ ਜਾ ਸੀਰਤ, ਆ ਜਾ।
ਅੱਜ।
ਕੁੜੀ ਤੇ ਫਿਰ ਇੱਕ ਹਿਸਾਬ ਨਾਲ ਪੱਕੀ ਸੀਗੀ, ਉਹ ਤਾਂ ਮੰਨਦੀ ਸੀ ਨਾ ਰਿਸ਼ਤੇ ਵੱਲੋਂ। ਇਹਦਾ ਮਤਲਬ ਮਾਂ ਨੇ ਪੁਆੜਾ ਪਾਇਆ ਫਿਰ।
ਮੰਨਦੀ ਸੀਗਾ। ਜਦੋਂ ਘਰੇ ਆਈ ਸੀ ਨਾ, ਪਤਾ ਕੀ ਕਹਿੰਦੀ ਸੀ ਮੰਨੇ ਭਾਜੀ ਨੂੰ? ਕਹਿੰਦੀ ਸੀ ਆਪਣਾ ਵੱਖਰਾ ਘਰ ਬਣਾਵਾਂਗੇ, ਮੈਂ ਵੀ ਕੋਈ ਜੋਬ ਕਰੂੰਗੀ ਨਾ ਤੇ ਸੋਹਣਾ ਜਿਹਾ ਮਕਾਨ ਬਣਾਵਾਂਗੇ, ਕੋਈ ਆਪਣੀ ਪ੍ਰਾਪਰਟੀ ਹੋਊਗੀ, ਵਧੀਆ ਸਾਰਾ ਕੁਛ। ਤੇ ਹੋਰ ਫਿਰ ਇਹ ਤੋਂ ਵੱਧ ਕੁੜੀ ਨੇ ਕੀ ਮੰਨਣਾ ਸੀਗਾ?
ਆਹੋ।
ਮਾਤਾ ਦੇ ਹੀ ਉਹਦੇ ਕਾਰਨਾਮੇ ਨੇ, ਉਹੀ ਨਹੀਂ ਮੰਨਦੀ।
ਅੱਛਾ।
ਹਾਂ, ਪਰ ਇੱਕ ਗੱਲ ਹੈਗੀ ਪੋਮਾ ਭਾਬੀ, ਜਦੋਂ ਤਾਇਆ ਜੀ ਜਿੰਦੇ ਸੀ ਨਾ, ਤਾਇਆ ਜੀ ਪਤਾ ਕਹਿੰਦੇ ਹੁੰਦੇ ਸੀਗਾ, ਕਹਿੰਦੇ ਹੁੰਦੇ ਸੀ ਕਿ ਦਵਿੰਦਰ ਕੌਰੇ ਘਰ ਨੂੰ ਸਾਂਭ ਕੇ ਰੱਖੀ।
ਹੂੰ।
ਕਿੰਨਾ ਪੈਸਾ ਮਿਲਿਆ ਸੀ ਨਾ ਤਾਏ ਜੀ ਨੂੰ। ਘਰ 'ਚ ਕੋਈ ਬੰਦਾ ਹੁੰਦਾ ਵਾ ਸਿਆਣਾ, ਜਿਹੜਾ ਘਰ ਨੂੰ ਸਾਂਭ ਕੇ ਰੱਖਦਾ ਵਾ ਤੇ ਘਰ ਨੂੰ ਅੱਗੇ ਵਧੀਆ ਤਰੀਕੇ ਨਾਲ ਲੈ ਕੇ ਜਾਂਦਾ ਵਾ।
ਹੂੰ।
ਇੰਨਾ ਕੁਛ ਸੀ, ਪਰ ਤਾਈ ਨੇ ਇੱਕ ਰੁਪਈਆ ਸਾਂਭ ਕੇ ਨਹੀਂ ਰੱਖਿਆ। ਤਾਈ ਨੂੰ ਬਸ ਇਹੋ ਸੀਗਾ ਕਿ ਮੈਂ ਕਿਸੇ ਕੋਲ ਲੈਣੇ ਆ ਤੇ ਮੈਂ ਕਿਸੇ ਦੇ ਦੇਣੇ ਨਹੀਂ ਹੈਗੇ। ਏਦਾਂ ਦੇ ਕੰਮ ਹੀ ਤਾਈ ਦੇ। ਤੇ ਜਿਹੜਾ ਹੁਣ ਇਹ ਤੇ ਟਾਈਮ ਆਇਆ ਨਾ, ਤੇਰੇ ਅੱਖੀ ਤੂੰ ਵੇਖਣ ਹੀ ਡਈ ਆ। ਤੇ ਜੇ ਅੱਜ ਤਾਈ ਨੇ ਪੈਸੇ ਸਾਂਭ ਕੇ ਰੱਖੇ ਹੁੰਦੇ ਤੇ ਇਹੋ ਜਿਹਾ ਟਾਈਮ ਥੋੜੀ ਆਉਣਾ ਸੀਗਾ।
ਉਹ ਤੇ ਮੈਂ ਕਹਿਣ ਡਈ ਆ ਕਿ ਜਿਹੜਾ ਬੰਦਾ ਇੰਨਾ ਚਲਾਕ ਚੁਸਤ ਹੋਵੇ ਤੇ ਉਹਦੀ ਆਹ ਹਾਲਤ ਹੋਵੇ ਤੇ ਵੇਖ ਕੇ ਹੈਰਾਨੀ ਤਾਂ ਹੁੰਦੀ ਆ।
ਹਾਂ, ਹੁਣ ਮੰਨੇ ਭਾਜੀ ਵੱਲ ਵੇਖ ਲੈ, ਜੇ ਅੱਜ ਇੱਥੇ ਸੀਰਤ ਹੁੰਦੀ ਤੇ ਮੰਨੇ ਭਾਜੀ ਤੇ ਇਹ ਟਾਈਮ ਨਹੀਂ ਸੀ ਨਾ ਆਉਣਾ।
ਆਹੋ, ਇਹਦੇ ਵਿੱਚ ਮੰਨੇ ਦੀ ਵੀ ਚਲੋ ਕੋਈ ਗਲਤੀ ਨਹੀਂ ਹੈ, ਚਲੋ ਮਾੜਾ ਕਰਕੇ ਗਈ ਹੈ ਜੋ ਵੀ ਇਹਦੀ ਮਾਂ ਵਾ।
ਮੰਨਾ ਭਾਜੀ ਵੀ ਬਹੁਤ ਵਧੀਆ ਸੀ, ਮੈਂ ਇੱਥੇ ਰਹਿੰਦੀ ਰਹੀ ਹਾਂ, ਮੇਰਾ ਨਵਾਂ ਨਵਾਂ ਵਿਆਹ ਹੋਇਆ ਸੀ ਉਦੋਂ। ਬੰਦੇ ਦਾ ਝੱਟ ਹੀ ਪਤਾ ਲੱਗ ਜਾਂਦਾ ਵਾ ਬੰਦਾ ਕਿਵੇਂ ਦਾ ਵਾ, ਹਨਾ।
ਹੂੰ ਹੂੰ
ਨਾ ਸੀਰਤ ਛੱਡ ਕੇ ਜਾਂਦੀ ਤੇ ਨਾ ਮੰਨਾ ਭਾਜੀ ਇੱਥੋਂ ਤੱਕ ਆਉਂਦਾ।
ਆਹੋ, ਇਹ ਵੀ ਗੱਲ ਹੈ ਕਿ ਪਤਾ ਜ਼ਿੰਦਗੀ ਵਧੀਆ ਰਹਿੰਦੀ।
ਬਾਕੀ ਇਹਦੇ ਵਿੱਚ ਸੀਰਤ ਦੀ ਵੀ ਕੋਈ ਗਲਤੀ ਨਹੀਂ ਆ, ਉਹਦੀ ਮੰਮੀ ਦਾ ਹੀ ਕਸੂਰ ਆ ਸਾਰਾ, ਜਿੰਨਾ ਵੀ ਕਸੂਰ ਆ।
ਨਹੀਂ, ਹੁਣ ਬਾਅਦ ਵਿੱਚ ਕਦੀ ਨਹੀਂ ਆਈ ਕਿ ਜਾਂ ਕਿੱਥੇ ਆ ਉਹ ਕਿੱਥੇ ਨਹੀਂ?
ਨਾ ਕੁਛ ਨਹੀਂ ਪਤਾ ਲੱਗਾ ਬਾਅਦ ਵਿੱਚ।
ਫਿਰ ਕੀ ਹੋਇਆ ਜੋਤੀ, ਮੇਰੀ ਗੱਲ ਸੁਣ, ਜੇ ਮੰਨੇ ਨਾਲ ਇਦਾਂ ਹੋਇਆ ਸੀ ਤਾਂ ਮੰਨਾ ਆਪਣੀ ਜ਼ਿੰਦਗੀ ਅੱਗੇ ਵਧਾਉਂਦਾ ਹਾਂ। ਇਹ ਕਿਹੜਾ ਇਹਦੇ ਨਾਲ ਲੋਕਾਰ ਹੋਈ ਹੈ, ਸਾਰੀ ਦੁਨੀਆ ਨਾਲ ਹੁੰਦੀ ਹੈ। ਇਹਦਾ ਮਤਲਬ ਇਹ ਥੋੜੀ ਕਿ ਕਿੰਨਾ ਧੋਖਾ ਹੋ ਗਿਆ ਤੂੰ ਜਿਉਣਾ ਛੱਡ ਦਿੰਦਾ ਵਾ।
ਬਥੇਰੀ ਕੋਸ਼ਿਸ਼ ਕੀਤੀ ਆ ਤਾਈ ਵਿਚਾਰੀ ਨੇ, ਪਤਾ ਕਿੰਨੇ ਰਿਸ਼ਤੇ ਵੇਖੇ ਨੇ, ਮੰਨਾ ਭਾਜੀ ਮੰਨਿਆ ਹੀ ਨਹੀਂ ਰਿਸ਼ਤੇ ਵੱਲੋਂ। ਤੇ ਜੇ ਮੈਂ ਹੀ ਤੇ ਮੈਂ ਥੋੜਾ ਜ਼ੋਰ ਲਾਇਆ ਸੀ ਤਾਏ ਨੂੰ ਕਿ ਅਮਨ ਦਾ ਰਿਸ਼ਤਾ ਕਰ ਦੋ ਮੰਨੇ ਨੂੰ, ਪਰ ਤਾਏ ਨਾ ਆਪਣੀ ਆਕੜ ਨਹੀਂ ਛੱਡੀ, ਕਹਿੰਦਾ ਸੀ ਮੈਂ ਨਹੀਂ ਰਿਸ਼ਤਾ ਕਰਨਾ ਘਰ ਵੇਖ ਕੇ। ਤੇ ਫਿਰ ਵੇਖ ਲਾ ਤਾਏ ਦੇ ਕੰਮ, ਤਾਏ ਨੇ ਫਿਰ ਇੱਥੇ ਰਿਸ਼ਤਾ ਕੀਤਾ ਨਾ ਆਣ ਕੇ, ਤਗੜੇ ਘਰ ਵਾਲੇ ਨੇ ਫਿਰ ਪੈਰ ਤੇ ਜਵਾਬ ਦਿੱਤਾ ਨਾ ਤਾਏ ਨੂੰ, ਤੇ ਫਿਰ ਰਹਿ ਖੋ ਕੇ ਫਿਰ ਆਹ ਮੰਨਾ ਹੀ ਚੇਤੇ ਆਇਆ ਨਾ।
ਹਾਂ ਹੂੰ
ਇਹ ਗੱਲ ਆ।
ਆਹੋ, ਇਹ ਤੇ ਗੱਲ ਹੈ।
ਹੁਣ ਜ਼ਿੰਦਗੀ ਵਾਲਾ ਕਿੱਥੇ ਕਿੱਥੇ ਲਿਆ ਕੇ ਖੜਾ ਕਰਨ ਡਈ ਆ ਹਨਾ। ਜ਼ਿੰਦਗੀ ਦਾ ਪਤਾ ਵਾ ਕਿਹੜੇ ਮੋੜ ਤੇ ਲਿਆ ਕੇ ਤੇ ਜ਼ਿੰਦਗੀ ਨੇ ਖਿਲਾਰ ਦੇਣਾ ਬੰਦੇ ਨੂੰ। ਕਦੀ ਸੋਚਿਆ ਨਹੀਂ ਕਿ ਇਹੋ ਜਿਹਾ ਟਾਈਮ ਆਊਗਾ।
ਆਹੋ, ਬੰਦੇ ਨੇ ਸੋਚਿਆ ਕੀ ਹੁੰਦਾ ਤੇ ਹੋ ਕੀ ਜਾਂਦਾ ਵਾ।
ਬਸ ਉਹੀ ਤਾਂ ਗੱਲ ਆ।
ਹਾਏ ਹਾਏ, ਮੈਂ ਡਰ ਗਈ ਵੇ, ਕੌਣ ਹੈ? ਕੀ ਹੋਇਆ ਕੁੜੇ, ਕਿਉਂ ਰੋਨੀ ਆ?
ਮੰਮੀ, ਮੈਂ ਨਹੀਂ ਉਸ ਘਰ 'ਚ ਰਹਿਣਾ ਹੈਗਾ। ਉਹ ਮੇਰਾ ਬਹੁਤ ਜਲੂਸ ਕੱਢਦੇ ਨੇ, ਰੋਜ਼ ਦਾਰੂ ਪੀ ਕੇ ਮੈਨੂੰ ਕੁੱਟਮਾਰ ਕਰਨ ਲੱਗ ਜਾਂਦਾ।
ਤੂੰ ਆਪਣੀ ਜ਼ੁਬਾਨ ਤੇ ਕੰਟਰੋਲ ਰੱਖਦੀ ਆ ਕਿ ਨਹੀਂ?
ਹੁਣ ਤੱਕ ਰੱਖਿਆ ਹੀ ਸੀ ਮੰਮੀ, ਪਰ ਅੱਜ ਮੈਥੋਂ ਆਪਦੀ ਜ਼ੁਬਾਨ ਤੇ ਕੰਟਰੋਲ ਹੋਇਆ ਹੀ ਨਹੀਂ। ਜਦੋਂ ਉਹਦੀ ਮਾਂ ਇੰਨਾ ਕੁਝ ਬੋਲਣ ਲੱਗ ਗਈ ਨਾ ਤੁਹਾਡੇ ਬਾਰੇ, ਫਿਰ ਮੈਂ ਵੀ ਸੁਣਾਤੀ ਆ। ਮੈਂ ਕਿਉਂ ਸੁਣਾ ਉਹਦੀ ਮਾਂ ਬਾਰੇ?
ਫੇਰ ਤਾਂ ਵਧੀਆ ਕੀਤਾ, ਸੁਣਾ ਦੇਣੀਆਂ ਸੀ। ਪਰ ਗੱਲ ਹੋਈ ਕੀ ਆ?
ਕੁਛ ਨਹੀਂ ਮੰਮੀ, ਦਾਰੂ ਨਾਲ ਡੱਕ ਕੇ ਘਰੇ ਆ ਗਿਆ। ਮੈਂ ਵੀ ਡਿਊਟੀ ਤੋਂ ਆਈ ਸੀਗੀ, ਮੈਨੂੰ ਕਹਿੰਦਾ ਮੇਰੇ ਬੂਟ ਉਤਾਰ।
ਤੂੰ ਕੋ ਤੇਰੇ ਬੂਟ ਉਤਾਰਦੀ ਮੇਰੀ ਜੁੱਤੀ ਨਾ, ਤੂੰ ਕਿਉਂ ਬੂਟ ਉਤਾਰਨੇ? ਤੂੰ ਕੀ ਬਰੋਬਰ ਕੰਮ ਨਹੀਂ ਕਰਦੀ ਉਹਦੇ?
ਬਸ ਫਿਰ ਇਹੀ ਗੱਲ ਹੋਈ ਸੀ ਮੰਮੀ। ਮੈਂ ਕਿਹਾ ਮੈਂ ਵੀ ਤੇਰੇ ਬਰਾਬਰ ਹੀ ਕਮਾਉਣੀ ਆ, ਨਾਲ ਤੇ ਤੂੰ ਦੁੱਗਣਾ ਕਮਾਉਣੀ ਆ। ਉਸੇ ਟਾਈਮ ਹੀ ਮੈਂ ਘਰੇ ਆਉਣੀ ਆ। ਫਿਰ ਉੱਪਰ ਦੀ ਉਹਦੀ ਮਾਂ ਬੋਲਣ ਲੱਗ ਗਈ, ਅਖੇ ਜੇ ਕਮਾਉਣੀ ਆ ਸਾਡੇ ਤੇ ਅਹਿਸਾਨ ਥੋੜੀ ਕਰਦੀ ਆ। ਕਹਿੰਦੀ ਤੈਨੂੰ ਸਾਡੇ ਪੁੱਤ ਨੂੰ ਸਾਂਭ ਕੇ ਰੱਖਣਾ ਪਊ।
ਸਾਂਭ ਕੇ ਉਹ ਚੂਚਾ ਨਹੀਂ ਜਾਂ ਜਵਾਕ ਆ ਜਿਹਨੂੰ ਸਾਂਭ ਸਾਂਭ ਰੱਖਣਾ। ਹੀਰਾ ਜੰਮਿਆ ਸੀ ਉਹਦੀ ਮਾਂ ਨੇ।
ਨਾਲੇ ਮਾਂ ਉਹਦੀ ਮਾਂ ਕਹਿੰਦੀ ਤੂੰ ਜੇ ਕਮਾਉਣੀ ਆ ਇਹਦਾ ਮਤਲਬ ਇਹ ਥੋੜੀ ਵੀ ਘਰ ਦੇ ਕੰਮ ਨਹੀਂ ਕਰੇਂਗੀ। ਨਾਲੇ ਮੈਂ ਸਵੇਰੇ ਸਾਰੇ ਕੰਮ ਕਰਕੇ ਜਾਂਦੀ ਆ, ਹੁਣ ਇਹਦਾ ਮਤਲਬ ਇਹ ਥੋੜੀ ਆ ਵੀ ਹੱਥ ਨੇ ਆ ਕੇ ਵੀ ਮੈਂ ਇਹਨਾਂ ਨੂੰ ਥਾਲ ਪਰੋਸ ਕੇ ਦੇਵਾਂ।
ਨਾ ਉਹਦੀ ਮਾਂ ਹੱਟੀ ਕੱਟੀ ਕੀ ਕਰਦੀ ਹੁੰਦੀ ਆ? ਉਹਦੀਆਂ ਕੀ ਟੁੱਟੀਆਂ ਆ ਜਿਹੜਾ ਉਹ ਕੰਮ ਨਹੀਂ ਕਰ ਸਕਦੀ?
ਹੁਣ ਤਾਂ ਵਿਹਲੀ ਨੂੰ ਬੈਠ ਕੇ ਖਾਣਾ ਹੀ ਆਉਂਦਾ, ਕੰਮ ਤਾਂ ਕਦੇ ਕੀਤਾ ਹੀ ਨਹੀਂ ਸੁੱਖ ਨਾਲ। ਹੁਣ ਉਹਨੇ ਜੇ ਮੈਂ ਕੋਈ ਕੰਮ ਨੂੰ ਕਹਿ ਵੀ ਦੇਵਾਂ ਨਾ, ਕਹੂਗੀ ਮੇਰੇ ਤਾਂ ਗੋਡੇ ਦੁਖਦੇ ਆ, ਮੈਥੋਂ ਨਹੀਂ ਕੋਈ ਕੰਮ ਹੁੰਦਾ। ਵੀ ਦੱਸ ਮੈਂ ਤੁਹਾਡੇ ਘਰੇ ਨੌਕਰਾਣੀ ਲੱਗੀ ਆ?
ਤੈਨੂੰ ਕੋਈ ਲੋੜ ਨਹੀਂ ਉੱਥੇ ਜਾਣ ਦੀ ਤੇ ਉਹਨਾਂ ਦੇ ਗੋਲੇ ਧੰਦੇ ਕਰਨ ਦੀ। ਚੁੱਪ ਕਰਕੇ ਇੱਥੇ ਬੈਠ, ਤੇਰੇ ਲਈ ਦੋ ਰੋਟੀਆਂ ਮੈਂ ਹੈਗੀ ਆ ਬਣਾਉਣ ਜੋਗੀ।
ਮੈਂ ਤਾਂ ਕਿਹਾ ਹੀ ਵੀ ਮੈਂ ਹੁਣ ਤੁਹਾਡੇ ਘਰੇ ਉਸ ਦਿਨ ਪੈਰ ਰੱਖੂੰਗੀ ਜਿੱਦਣ ਤੁਹਾਡਾ ਤੁਹਾਡੇ ਤੋਂ ਪੁੱਤ ਸੁਧਰ ਗਿਆ। ਨਹੀਂ, ਮੇਰੀ ਮਾਂ ਕੋਲ ਦੋ ਰੋਟੀਆਂ ਹੈਗੀਆਂ ਨੇ ਮੈਨੂੰ ਖਵਾਉਣ ਨੂੰ।
ਪੁੱਤ ਨੇ ਨਹੀਂ ਸੁਧਰਨਾ, ਕੋਈ ਗੱਲ ਨਹੀਂ, ਮੈਂ ਕਰਦੀ ਆ ਨਾ ਨਾ ਬਲੱਛਣਿਆਂ ਨਾਲ ਗੱਲ ਵੀ ਮੇਰੀ ਧੀ ਤੁਸੀਂ ਮੁੱਲ ਨਹੀਂ ਖਰੀਦ ਲਈ।
ਚਲ ਮਾਂ, ਮੈਂ ਕੱਪੜੇ ਬਦਲ ਲਾਂ, ਨਾਲੇ ਮੈਨੂੰ ਕੁਝ ਖਾਣ ਨੂੰ ਬਣਾ ਦੇ, ਭੁੱਖ ਲੱਗੀ ਪਈ ਆ।
ਧੀ ਮੇਰੀ ਵਾਕਿਆ ਦੁਖੀ ਹੈ। ਜਿਹੜੀਆਂ ਗੱਲਾਂ ਇਹਨੇ ਆ ਕੇ ਦੱਸੀਆਂ ਨਾ, ਉਹ ਸਹੀ ਨੇ। ਇਹਦੀ ਸੱਸ ਨਾ ਜਿਹੜੀ, ਉਹ ਬਾਹਲੀ ਚਲਾਕ ਹੈ, ਕਮਾਈ ਵੀ ਭਾਲਦੀ ਆ ਤੇ ਕੰਮ ਵੀ। ਕੋਈ ਗੱਲ ਨਹੀਂ, ਇੱਦਾਂ ਦੀਆਂ ਨੂੰ ਮੈਂ ਲੋਟ ਕਰਨਾ ਨਾ ਚੰਗੀ ਤਰ੍ਹਾਂ ਜਾਣਦੀ ਆ।